ਜਦੋਂ ਦਾ ਅਮਰੀਕਾ ਦੀ ਡੋਨਲਡ ਟਰੰਪ ਦੀ ਸਰਕਾਰ ਨੇ ਗੈਰ ਕਾਨੂੰਨੀ ਭਾਰਤੀਆਂ ਨੂੰ ਕੱਢਣ ਦਾ ਫੈਸਲਾ ਕੀਤਾ, ਉਸ ਤੋਂ ਬਾਅਦ ਜਿਸ ਜਿਸ ਸੂਬੇ ਦੇ ਸਬੰਧ ਰੱਖਣ ਵਾਲੇ ਭਾਰਤੀ ਸੀ, ਉੱਥੋਂ ਦੀਆਂ ਸੂਬਾ ਸਰਕਾਰਾਂ ਨੇ ਵੀ ਠੱਗ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਸੀ। ਹਾਲਾਂਕਿ ਸ਼ੁਰੂਆਤੀ ਤੌਰ ਤੇ ਸੂਬਾ ਸਰਕਾਰ ਵੱਲੋਂ ਹਮਦਰਦੀ ਸੀ, ਪਰਚੇ ਵੀ ਦਰਜ ਹੋਏ ਨੇ, ਲੇਕਿਨ ਹੁਣ ਇਨਫੋਰਸਮੈਂਟ ਡਾਇਰੈਕਟੋਰੇਟ ਮਤਲਬ ਈਡੀ ਦੀ ਵੀ ਐਂਟਰੀ ਹੋ ਚੁੱਕੀ ਆ। ਟਰੈਵਲ ਜਿਹੜੇ ਠੱਗ ਨੇ, ਉਹਨਾਂ ਦੀ ਸੂਚੀ ਤਿਆਰ ਕੀਤੀ ਗਈ ਤੇ ਕੁਝ ਸਰਪੰਚ ਤੇ ਪੰਚ ਵੀ ਈਡੀ ਦੇ ਨਿਸ਼ਾਨੇ ਤੇ ਆ ਗਏ ਨੇ। ਈਡੀ ਵੱਲੋਂ ਪੰਜਾਬ ਅਤੇ ਹਰਿਆਣਾ ਦੇ ਕਈ ਠੱਗ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰਨ ਦੀ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਨਾਲ ਦੀ ਨਾਲ ਕੁਝ ਸਰਪੰਚ ਤੇ ਪੰਚ ਵੀ ਈਡੀ ਦੇ ਅੜਿੱਕੇ ਆ ਸਕਦੇ ਨੇ, ਜਿਹੜੇ ਟਰੈਵਲ ਏਜੰਟਾਂ ਦੇ ਨਾਲ ਮਿਲੇ ਹੋਏ ਸਨ। ਪੂਰੀ ਖਬਰ ਆ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਪੰਜਾਬ ਅਤੇ ਹਰਿਆਣਾ ਦੇ ਠੱਗ ਜਾਂ ਫਰਜ਼ੀ ਟਰੈਵਲ ਏਜੰਟਾਂ ਦੀ ਸੂਚੀ ਤਿਆਰ ਕਰ ਲਈ ਆ। ਅਮਰੀਕਾ ਤੋਂ ਡਿਪੋਰਟ ਲੋਕਾਂ ਦੀ ਪੁੱਛਗਿੱਛ ਤੋਂ ਖੁਲਾਸਾ ਹੋਇਆ ਤੇ ਕਈ ਦੋਨਾਂ ਸੂਬਿਆਂ ਦੇ ਸਰਪੰਚ ਤੇ ਪੰਚ ਵੀ ਕਾਬੂ ਆ ਸਕਦੇ ਨੇ। ਈਡੀ ਦੇ ਜਲੰਧਰ ਸਥਿਤ ਦਫ਼ਤਰ ਨੇ ਅਮਰੀਕਾ ਤੋਂ ਡਿਪੋਰਟ ਕੀਤੇ ਜਾ ਰਹੇ ਭਾਰਤੀਆਂ ਦੀ ਜਿਹੜੀ ਜਾਂਚ ਆ, ਉਹ ਤੇਜ਼ ਕਰ ਦਿੱਤੀ ਆ। ਬੀਤੇ ਦਿਨ ਜਲੰਧਰ ਦਫ਼ਤਰ ਨੇ ਕਰੀਬ ਗਿਆਰਾਂ ਲੋਕਾਂ ਕੋਲੋਂ ਪੁੱਛਗਿੱਛ ਕੀਤੀ ਹੈ, ਜੋ ਅਮਰੀਕਾ ਤੋਂ ਡਿਪੋਰਟ ਹੋ ਕੇ ਭਾਰਤ ਆਏ ਸਨ। ਸਾਰਿਆਂ ਨੂੰ ਈਡੀ ਦੇ ਦਫ਼ਤਰਾਂ ਦੇ ਵਿੱਚ ਬੁਲਾਇਆ ਗਿਆ ਤੇ ਈਡੀ ਦੇ ਅਫਸਰਾਂ ਨੇ ਉਹਨਾਂ ਨੂੰ ਵਿਦੇਸ਼ ਜਾਣ ਦਾ ਜਿਹੜਾ ਜਰੀਆ ਪੁੱਛਿਆ ਤਾਂ ਕੁੱਲ ਗਿਆਰਾਂ ਲੋਕਾਂ ਨੇ ਖੁਲਾਸੇ ਕੀਤੇ ਤੇ ਫਰਜ਼ੀ ਟਰੈਵਲ ਏਜੰਟਾਂ ਦੇ ਨਾਮ ਵੀ ਸਾਹਮਣੇ ਆਏ ਨੇ, ਜੋ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਨਾਲ ਸੰਬੰਧ ਰੱਖਦੇ ਨੇ। ਜਾਣਕਾਰੀ ਜੋ ਮਿਲੀ ਆ ਕਿ ਪੰਜਾਬ ਪੁਲਿਸ ਨੇ ਬੀਤੇ ਕੁਝ ਸਮੇਂ ਵਿੱਚ ਕਈ ਟਰੈਵਲ ਏਜੰਟਾਂ ਦੇ ਖਿਲਾਫ ਮਾਮਲੇ ਦਰਜ ਕੀਤੇ ਸਨ ਅਤੇ ਕੁਝ ਨੂੰ ਗ੍ਰਿਫਤਾਰ ਵੀ ਕੀਤਾ ਸੀ, ਮਗਰ ਈਡੀ ਹੁਣ ਸਾਰੇ ਉਹਨਾਂ ਲੋਕਾਂ ਨੂੰ ਕਾਬੂ ਕਰਨ ਦੀ ਯਤਨ ਕਰੇਗੀ ਜਿਨ੍ਹਾਂ ਦੇ ਖਿਲਾਫ ਪਹਿਲਾਂ ਹੀ ਪੰਜਾਬ ਪੁਲਿਸ ਨੇ ਮੁਕੱਦਮੇ ਦਰਜ ਕੀਤੇ ਸੀ। ਤੇ ਹੁਣ ਜਿਹੜੇ ਜਿਹੜੇ ਭਾਰਤੀ ਜਿਹੜੇ ਵਾਪਸ ਮੁੜ ਕੇ ਆਏ ਨੇ, ਉਹਨਾਂ ਨੇ ਵੀ ਨਾਮ ਦਿੱਤੇ ਨੇ ਟਰੈਵਲ ਏਜੰਟਾਂ ਦੇ। ਔਰ ਫਰਜ਼ੀ ਟਰੈਵਲ ਏਜੰਟਾਂ ਨੂੰ ਅਗਰ ਗ੍ਰਿਫਤਾਰ ਕੀਤਾ ਗਿਆ ਤਾਂ ਲਾਜ਼ਮੀ ਤੌਰ ਤੇ ਵੱਡੇ ਪੱਧਰ ਤੇ ਲੋਕਾਂ ਨੂੰ ਰਾਹਤ ਵੀ ਮਿਲ ਸਕਦੀ ਹੈ। ਹੁਣ ਅਜਿਹੇ ਕੇਸ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਦੋਸ਼ੀਆਂ ਅਤੇ ਉਹਨਾਂ ਦੇ ਸਾਰੇ ਏਜੰਟਾਂ ਦੇ ਕੁਝ ਫਰਜ਼ੀ ਏਜੰਟਾਂ ਤੱਕ ਪਹੁੰਚਣ ਦੀ ਜਿਹੜੀ ਆ ਉਹਨਾਂ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਆ, ਕਿਉਂਕਿ ਫਰਜ਼ੀ ਟਰੈਵਲ ਏਜੰਟ ਤੇ ਗ੍ਰਿਫਤਾਰ ਹੋ ਜਾਂਦੇ ਨੇ, ਮਗਰ ਉਹਨਾਂ ਉਸ ਮਾਮਲੇ ਦੀ ਜੜ੍ਹ ਤੋਂ ਜਿਹੜੀ ਆ ਉਹ ਗੱਲ ਨਹੀਂ ਪਹੁੰਚਦੀ ਕਿ ਉਹਨਾਂ ਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਕਿਹਨਾਂ ਦੇ ਨਾਲ ਜਾਂ ਤਾਰਾਂ ਕਿਹਨਾਂ ਦੇ ਨਾਲ ਜੁੜੀਆਂ। ਤੇ ਇਸ ਕਰਕੇ ਹੁਣ ਈਡੀ ਵੱਲੋਂ ਹੇਠਲੇ ਪੱਧਰ ਤੱਕ ਜਾਂਚ ਕੀਤੀ ਜਾਏਗੀ। ਅਜਿਹੇ 'ਚ ਇਨਫੋਰਸਮੈਂਟ ਡਾਇਰੈਕਟੋਰੇਟ ਦੱਸਿਆ ਜਾ ਰਿਹਾ ਕਿ ਉਹਨਾਂ ਏਜੰਟਾਂ ਕੋਲੋਂ ਵੀ ਪੁੱਛਗਿੱਛ ਕਰੇਗੀ।
ਜਿਨ੍ਹਾਂ ਦਾ ਚਾਹੇ ਇਸ ਕਾਂਡ ਦੇ ਵਿੱਚ ਨਾਮ ਨਹੀਂ ਜੁੜਿਆ, ਫਿਰ ਵੀ ਜਿੰਨੇ ਵੀ ਟਰੈਵਲ ਏਜੰਟ ਨੇ ਉਹਨਾਂ ਨੂੰ ਬੁਲਾ ਕੇ ਪੁੱਛਗਿੱਛ ਕੀਤੀ ਜਾਊਗੀ। ਔਰ ਦੱਸਿਆ ਜਾ ਰਿਹਾ ਕਿ ਈਡੀ ਹੁਣ ਇਸ ਕਾਰਵਾਈ ਨੂੰ ਲੈ ਕੇ ਕਾਫੀ ਸਖਤ ਭਰੇ ਰੋਮ ਵਿੱਚ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਈਡੀ ਦੀ ਪੁੱਛਗਿੱਛ ਵਿੱਚ ਇੱਕ ਨਵੀਂ ਗੱਲ ਸਾਹਮਣੇ ਵੀ ਆਈ ਹੈ। ਈਡੀ ਨੂੰ ਸ਼ੁਰੂਆਤੀ ਜਾਂਚ ਵਿੱਚ ਪਤਾ ਲੱਗਾ ਕਿ ਪੰਜਾਬ ਸਮੇਤ ਹੋਰ ਸੂਬਿਆਂ ਵਿੱਚ ਕਈ ਇਹਨਾਂ ਕੇਸਾਂ ਵਿੱਚ ਸਰਪੰਚ ਤੇ ਪੰਚ ਵੀ, ਉਹਨਾਂ ਦੇ ਜ਼ਰੀਏ ਵੀ ਲੋਕ ਫਰਜ਼ੀ ਟਰੈਵਲ ਏਜੰਟਾਂ ਤੱਕ ਪਹੁੰਚ ਕਰਦੇ ਸੀ। ਅਜਿਹੇ 'ਚ ਹੁਣ ਸਰਪੰਚ ਤੇ ਪੰਚ ਵੀ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਰਡਾਰ ਤੇ ਆ ਗਏ ਨੇ। ਇਹਨਾਂ ਨੂੰ ਵੀ ਸਰਪੰਚਾਂ ਤੇ ਪੰਚਾਂ ਨੂੰ ਪੁੱਛਗਿੱਛ ਲਈ ਬੁਲਾਇਆ ਜਾ ਸਕਦਾ ਹੈ, ਕਿਉਂਕਿ ਇਸ ਤੋਂ ਇਲਾਵਾ ਵਿਦੇਸ਼ ਵਿੱਚ ਉਹਨਾਂ ਦੀ ਕਿਆ ਕਿਹੜੇ ਲਿੰਕ ਸਨ, ਉਸ ਨੂੰ ਲੈ ਕੇ ਵੀ ਜਾਂਚ ਅੱਗੇ ਵਧਾਈ ਜਾ ਸਕਦੀ ਹੈ। ਈਡੀ ਫਿਲਹਾਲ ਮਾਮਲੇ ਵਿੱਚ ਅਜਿਹੇ ਸਰਪੰਚਾਂ ਤੇ ਪੰਚਾਂ ਦਾ ਡਾਟਾ ਤਿਆਰ ਕਰ ਰਹੀ ਹੈ, ਜਿਸ ਤੋਂ ਬਾਅਦ ਮਾਮਲੇ ਦੇ ਵਿੱਚ ਤੇਜ਼ੀ ਨਾਲ ਐਕਸ਼ਨ ਲੈਣ ਦੀ ਸੰਭਾਵਨਾ ਹੈ। ਨਾਲ ਹੀ ਮਾਮਲੇ 'ਚ ਪੈਸੇ ਦੇ ਲੈਣ ਦੇਣ ਕਿਵੇਂ ਹੋਏ ਨੇ, ਉਸ ਤੇ ਵੀ ਜਿਹੜੀ ਹੈ ਜਿਹੜੀ ਹੈ ਜਾਂਚ ਕੀਤੀ ਜਾਏਗੀ ਕਿ ਨਗਦੀ ਦਿੱਤੇ ਸੀ ਜਾਂ ਚੈੱਕ ਦਿੱਤੇ ਸੀ ਜਾਂ ਫਿਰ ਟਰਾਂਸਫਰ ਕੀਤੇ ਗਏ ਸੀ, ਤੇ ਇਹ ਪੈਸੇ ਦਾ ਲੈਣ ਦੇਣ ਤੇ ਵੀ ਈਡੀ ਜਿਹੜੀ ਆ ਅੱਖ ਰੱਖ ਰਹੀ ਹੈ। ਭਾਰਤ ਤੋਂ ਡੰਕੀ ਦੇ ਰੂਪ ਦੇ ਵਿੱਚ ਅਮਰੀਕਾ ਪਹੁੰਚਣ ਦਾ ਜਿਹੜਾ ਔਸਤਨ ਖਰਚਾ ਕਰੀਬ ਚਾਲੀ ਤੋਂ ਪੰਜਾਹ ਲੱਖ ਰੁਪਏ ਨੇ, ਕਦੀ ਇਹ ਖਰਚਾ ਸੱਤਰ ਲੱਖ ਰੁਪਏ ਤੱਕ ਵੀ ਪਹੁੰਚ ਜਾਂਦਾ। ਏਜੰਟ ਵਾਅਦਾ ਕਰਦੇ ਨੇ ਲੋਕਾਂ ਨੂੰ ਕਿ ਡੰਕੀ ਦੇ ਜ਼ਰੀਏ ਜਿਹੜਾ ਵਾ ਉਹ ਆਸਾਨੀ ਨਾਲ ਭੇਜਿਆ ਜਾ ਸਕਦਾ, ਲੇਕਿਨ ਅਜਿਹਾ ਹੁੰਦਾ ਨਹੀਂ, ਕਈ ਤੇ ਰਾਸਤੇ ਦੇ ਵਿੱਚ ਹੀ ਮਰ ਖੱਪ ਜਾਂਦੇ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਪੇਮੈਂਟ ਜਿਹੜੀ ਆ ਤਿੰਨ ਕਿਸ਼ਤਾਂ ਵਿੱਚ ਹੁੰਦੀ ਆ। ਪਹਿਲੀ ਭਾਰਤ ਤੋਂ ਨਿਕਲਣ ਵੇਲੇ, ਦੂਜੀ ਕੋਲੰਬੀਆ ਬਾਰਡਰ ਤੇ ਤੇ ਤੀਜੀ ਅਮਰੀਕਾ ਬਾਰਡਰ ਤੇ ਪਹੁੰਚਣ ਤੇ। ਇਹ ਤਿੰਨ ਕਿਸ਼ਤਾਂ ਦੇ ਵਿੱਚ ਜਿਹੜੇ ਟਰੈਵਲ ਏਜੰਟ ਹੈ ਲੋਕਾਂ ਕੋਲ ਪੈਸੇ ਲੈਂਦੇ ਨੇ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਈ ਜਿਹੜੇ ਗਰੋਹ ਨੇ ਮੈਕਸੀਕੋ ਜਾਂ ਪਨਾਮਾ ਵਿੱਚ ਕਈ ਭਾਰਤੀਆਂ ਦੀ ਮੌਤ ਜਾਂ ਕਤਲ ਵੀ ਹੋ ਜਾਂਦਾ, ਉਸ ਤੋਂ ਬਾਅਦ ਨਾ ਬੰਦਾ ਪਹੁੰਚਦਾ ਤੇ ਪੈਸੇ ਵੀ ਠੱਗੇ ਜਾਂਦੇ ਨੇ। ਜਿਸ ਸਥਿਤੀ 'ਚ ਹੁਣ ਭਾਰਤ ਸਰਕਾਰ ਕਾਫੀ ਸਖਤੀ ਨਾਲ ਦੇਖ ਰਹੀ ਹੈ, ਕਿਉਂਕਿ ਜਦੋਂ ਭਾਰਤ ਭਾਰਤੀਆਂ ਨੂੰ ਲੈ ਕੇ ਅਮਰੀਕਾ ਦੀ ਸਰਕਾਰ ਨੇ ਜਿਹੜੇ ਡਿਪੋਰਟ ਕੀਤੇ ਗਏ ਭਾਰਤੀ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੇ ਸੀ, ਤੇ ਇਸ ਮਸਲੇ ਦੇ ਵਿੱਚ ਵੀ ਸਿਆਸਤ ਹੋਈ ਕਿ ਸਿਰਫ ਤੇ ਸਿਰਫ ਜੇ ਜਹਾਜ਼ ਨੇ ਅਮਰੀਕਾ ਫੌਜ ਦੇ ਉਹ ਅੰਮ੍ਰਿਤਸਰ ਹੀ ਕਿਉਂ ਉਤਾਰੇ ਜਾ ਰਹੇ ਨੇ, ਜਦ ਕਿ ਉਹਦੇ ਵਿੱਚ ਹਰਿਆਣੇ ਦੇ, ਦਿੱਲੀ ਦੇ, ਗੁਜਰਾਤ ਦੇ ਲੋਕ ਵੀ ਹੁੰਦੇ ਨੇ, ਤੇ ਉਹ ਦਿੱਲੀ ਜਾਂ ਗੁਜਰਾਤ ਦੇ ਵਿੱਚ ਵੀ ਜਹਾਜ਼ ਉਤਾਰੇ ਜਾ ਸਕਦੇ ਨੇ। ਪਰ ਪੰਜਾਬ ਸਰਕਾਰ, ਖਾਸ ਕਰਕੇ ਮੁੱਖ ਮੰਤਰੀ bhagwant mann ਸਮੇਤ ਸਮੁੱਚੀ ਪੰਜਾਬ ਸਰਕਾਰ ਦੇ ਨਾਲ ਨਾਲ ਵਿਰੋਧੀਆਂ ਨੇ ਵੀ ਕਿਹਾ ਸੀ ਕਿ ਸਿਰਫ ਤੇ ਸਿਰਫ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ ਫਿਲਹਾਲ ਹੁਣ ਈਡੀ ਨੇ ਪੰਜਾਬ ਅਤੇ ਹਰਿਆਣਾ ਦੇ ਫਰਜ਼ੀ ਜਿਹੜੇ ਠੱਗ ਨੇ ਟਰੈਵਲ ਏਜੰਟਾਂ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ, ਕਈਆਂ ਨੂੰ ਸੰਮਣ ਕੀਤੇ ਜਾ ਚੁੱਕੇ ਨੇ। ਤੇ ਨਵੀਂ ਗੱਲ ਆਈ ਹੈ ਕਿ ਇਸ ਲੈਣ ਦੇਣ ਦੇ ਵਿੱਚ ਜਾਂ ਡੰਕੀ ਰੂਟ ਰਾਹੀਂ ਅਮਰੀਕਾ ਭੇਜਣ ਦੇ ਸਿਲਸਿਲੇ ਦੇ ਵਿੱਚ ਦੋਨਾਂ ਸੂਬਿਆਂ ਦੇ ਸਰਪੰਚ ਤੇ ਪੰਚ, ਉਹਨਾਂ ਦੇ ਵੀ ਨਾਮ ਸਾਹਮਣੇ ਆਏ ਨੇ, ਜਿਨ੍ਹਾਂ ਦਾ ਈਡੀ ਵੱਲੋਂ ਡਾਟਾ ਤਿਆਰ ਕੀਤਾ ਜਾ ਰਿਹਾ। ਤੇ ਲਾਜ਼ਮੀ ਤੌਰ ਤੇ ਠੱਗ ਤੇ ਟਰੈਵਲ ਏਜੰਟ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਹਾਲਾਂਕਿ ਜਿਹੜੀਆਂ ਸੂਬਾ ਸਰਕਾਰਾਂ ਜਾਂ ਸੂਬਾ ਪੁਲਿਸ ਹੁੰਦੀ ਆ, ਉਹ ਤੇ ਪੈਸੇ ਪੂਸੇ ਦੇ ਕੇ ਛੱਡ ਦਿੰਦੇ ਹੈਗੇ ਨੇ ਇਹੋ ਜਿਹੇ ਟਰੈਵਲ ਏਜੰਟਾਂ ਦੇ, ਕਿਉਂਕਿ ਤਾਂ ਹੀ ਉਹਨਾਂ ਦਾ ਕਾਰੋਬਾਰ ਵੱਧਦਾ ਰਹਿੰਦਾ ਹੈਗਾ। ਕਿਸੇ ਨੂੰ ਚੰਗੀ ਤਰ੍ਹਾਂ ਨਕੇਲ ਨਹੀਂ ਪਾਈ, ਲੇਕਿਨ ਜੇ ਈਡੀ ਦੀ ਐਂਟਰੀ ਹੋ ਰਹੀ ਆ ਤੇ ਲਾਜ਼ਮੀ ਤੌਰ ਤੇ ਹੋ ਸਕਦਾ ਹੈ ਕਿ ਲੋਕਾਂ ਨੂੰ ਰਾਹਤ ਮਿਲੇਗੀ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।